ਸਤਿ ਸ਼੍ਰੀ ਅਕਾਲ, ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਦਿੱਲੀ ਵਿੱਚ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ, ਅੱਜ ਸ਼ਾਮ ਪੰਜ ਵਜੇ ਥੰਮ ਜਾਵੇਗਾ ਚੋਣ ਪ੍ਰਚਾਰ। ਆਮ ਆਦਮੀ ਪਾਰਟੀ, ਬੀਜੇਪੀ ਤੇ ਕਾਂਗਰਸ ਦਰਮਿਆਨ ਮੁਕਾਬਲਾ। ਪੰਜ ਫਰਵਰੀ ਨੂੰ ਸੱਤਰ ਸੀਟਾਂ ਤੇ ਪੈਣਗੀਆਂ ਵੋਟਾਂ, ਅੱਠ ਫਰਵਰੀ ਨੂੰ ਆਉਣਗੇ ਨਤੀਜੇ। ਕਪੂਰਥਲਾ ਵਿੱਚ ਵੱਡੀ ਵਾਰਦਾਤ, ਖੀਰਾਵਾਲੀ ਪੈਟਰੋਲ ਪੰਪ ਤੇ ਲੁਟੇਰਿਆਂ ਨੇ ਚਲਾਈ ਗੋਲੀ, ਜ਼ਖਮੀ ਕਰਿੰਦੇ ਦੀ ਇਲਾਜ ਦੌਰਾਨ ਹੋਈ ਮੌਤ। ਕੁਲਵੰਤ ਸਿੰਘ ਵਜੋਂ ਹੋਈ ਮ੍ਰਿਤਕ ਪੈਟਰੋਲ ਪੰਪ ਮੁਲਾਜ਼ਮ ਦੀ ਪਹਿਚਾਣ। ਵਾਰਦਾਤ ਤੋਂ ਬਾਅਦ ਕੈਸ਼ ਲੁੱਟ ਕੇ ਫਰਾਰ ਹੋਏ ਲੁਟੇਰੇ। ਗੁਜਰਾਤ ਦੇ ਡਾਂਗ ਵਿੱਚ ਵੱਡਾ ਸੜਕ ਹਾਦਸਾ, ਸ਼ਰਧਾਲੂਆਂ ਨਾਲ ਭਰੀ ਬੱਸ ਕ੍ਰੈਸ਼ ਬੈਰੀਅਰ ਤੋੜਦੀ ਪੈਂਤੀ ਫੁੱਟ ਡੂੰਘੀ ਖੱਡ ਵਿੱਚ ਡਿੱਗੀ। ਬੱਸ ਵਿੱਚ ਚਾਲੀ ਸ਼ਰਧਾਲੂ ਸਨ ਸਵਾਰ, ਪੰਜ ਵਿਅਕਤੀਆਂ ਦੀ ਹੋਈ ਮੌਤ, ਬਾਕੀ ਹੋਏ ਜ਼ਖਮੀ। ਮਹਾਰਾਸ਼ਟਰ ਦੇ ਤ੍ਰਿੰਬਕੇਸ਼ਵਰ ਤੋਂ ਗੁਜਰਾਤ ਦੇ ਦਵਾਰਕਾ ਜਾ ਰਹੇ ਸਨ ਸ਼ਰਧਾਲੂ। ਪਟਿਆਲਾ ਦੀ ਰਿਸ਼ੀ ਕਲੋਨੀ ਵਿੱਚ ਇਨਸਾਨੀਅਤ ਸ਼ਰਮਸਾਰ, ਦਸ ਸਾਲ ਦੇ ਬੱਚੇ ਨੂੰ ਗਰਮ ਪ੍ਰੈਸ ਲਾ ਕੇ ਕੀਤਾ ਜ਼ਖਮੀ। ਬੱਚੇ ਨਾਲ ਕੀਤੀ ਜਾਂਦੀ ਸੀ ਕੁੱਟਮਾਰ, ਕੁੱਤਿਆਂ ਵਿੱਚ ਰੱਖਿਆ ਜਾਂਦਾ ਸੀ ਬੱਚਾ, ਤਾਂ ਸਮਾਜ ਸੇਵੀਆਂ ਨੇ ਬੱਚੇ ਨੂੰ ਛੁਡਵਾਇਆ। ਪੁਲਿਸ ਨੇ ਔਰਤ ਨੂੰ ਹਿਰਾਸਤ ਵਿੱਚ ਲੈ ਕੇ ਬੀਐਨਐਸ ਦੀਆਂ ਧਾਰਾਵਾਂ ਤਹਿਤ ਮਾਮਲਾ ਕੀਤਾ ਦਰਜ। ਮੋਗਾ ਵਿੱਚ ਪੁਲਿਸ ਅਤੇ ਬਦਮਾਸ਼ਾਂ ਦਰਮਿਆਨ ਫਾਇਰਿੰਗ, ਪੰਜ ਬਦਮਾਸ਼ਾਂ ਅਤੇ ਪੁਲਿਸ ਵਿਚਕਾਰ ਹੋਈ ਗੋਲੀਬਾਰੀ ਵਿੱਚ ਦੋ ਬਦਮਾਸ਼ ਹੋਏ ਜ਼ਖਮੀ। ਪੁਲਿਸ ਨੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਕਾਰ ਲੁੱਟ ਸਣੇ ਕਈ ਲੁੱਟ ਦੇ ਮਾਮਲਿਆਂ ਵਿੱਚ ਲੋੜੀਂਦੇ ਸਨ ਦੋਸ਼ੀ। ਧਰਮਕੋਟ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਸਮੁੰਦਰ ਮਿਸ਼ਨ ਲਈ ਸਰਕਾਰ ਨੇ ਬਜਟ ਵਿੱਚ ਛੇ ਸੌ ਕਰੋੜ ਰੁਪਏ ਰੱਖੇ। ਸਮੁੰਦਰ ਦੀ ਡੂੰਘਾਈ ਵਿੱਚ ਜਾਣਗੇ ਭਾਰਤ ਦੇ ਵਿਗਿਆਨੀ। ਪਣਡੁੱਬੀ ਰਾਹੀਂ ਵਿਗਿਆਨੀਆਂ ਨੂੰ ਭੇਜਿਆ ਜਾਵੇਗਾ ਸਮੁੰਦਰ ਦੇ ਅੰਦਰ, ਕੀਤਾ ਜਾਵੇਗਾ ਅਧਿਐਨ। ਤਾਂ ਪੁਲਾੜ ਤੋਂ ਬਾਅਦ ਸਮੁੰਦਰ ਦੇ ਵਿੱਚ ਵੀ ਭਾਰਤ ਦਾ ਵੱਡਾ ਮਿਸ਼ਨ। ਸੰਸਦਾਂ ਨੂੰ ਮੰਗ ਪੱਤਰ ਦੇਵੇਗਾ ਐਸਕੇਐਮ। ਸੰਯੁਕਤ ਕਿਸਾਨ ਮੋਰਚਾ ਨੇ ਨੌਂ ਫਰਵਰੀ ਨੂੰ ਸਾਰੇ ਸੰਸਦ ਮੈਂਬਰਾਂ ਨੂੰ ਮੰਗ ਪੱਤਰ ਦੇਣ ਦਾ ਕੀਤਾ ਐਲਾਨ। ਐਮਐਸਪੀ ਅਤੇ ਕਿਸਾਨੀ ਮੰਗਾਂ ਦਾ ਚੁੱਕਿਆ ਜਾਵੇਗਾ ਮੁੱਦਾ। ਮਾਰਚ ਦੇ ਮਹੀਨੇ ਵਿੱਚ ਸਿੰਗਾਪੁਰ ਜਾਣਗੇ ਪੰਜਾਬ ਦੇ ਛੱਤੀ ਸਰਕਾਰੀ ਅਧਿਆਪਕ, ਵਿਦੇਸ਼ ਵਿੱਚ ਲੈਣਗੇ ਟ੍ਰੇਨਿੰਗ। ਪੰਜਾਬ ਸਰਕਾਰ ਨੇ ਸੱਤਵੇਂ ਬੈਂਚ ਨੂੰ ਸਿੰਗਾਪੁਰ ਭੇਜਣ ਲਈ ਦਿੱਤੀ ਮਨਜ਼ੂਰੀ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕੀਤਾ ਐਲਾਨ। ਸੋਹਣਾ ਗੁਰੂਗ੍ਰਾਮ ਹਾਈਵੇ ਤੇ ਹਰਿਆਣਾ ਰੋਡਵੇਜ਼ ਦੀ ਬੱਸ ਦੇ ਡਰਾਈਵਰ ਨੇ ਗਮਦੋਲ ਟੋਲ ਪਲਾਜ਼ਾ ਦੇ ਕਰਮਚਾਰੀ ਨੂੰ ਕੁਚਲਿਆ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ। ਟੋਲ ਕਰਮਚਾਰੀ ਚੌਂਤੀ ਸਾਲਾ ਦਲੀਪ ਸਿੰਘ ਦੀਆਂ ਲੱਤਾਂ ਤੇ ਲੱਗੀਆਂ ਗੰਭੀਰ ਸੱਟਾਂ। ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ। ਪੁਲਿਸ ਵੱਲੋਂ ਮਾਮਲਾ ਕੀਤਾ ਗਿਆ ਦਰਜ, ਡਰਾਈਵਰ ਦੀ ਭਾਲ ਜਾਰੀ। ਕੈਨੇਡਾ ਅਤੇ ਅਮਰੀਕਾ ਵਿੱਚ ਵਪਾਰਕ ਜੰਗ ਦੀ ਹੋਈ ਸ਼ੁਰੂਆਤ। ਅਮਰੀਕਾ ਦੇ ਪੱਚੀ ਫੀਸਦੀ ਟੈਰਿਫ ਖਿਲਾਫ ਕੈਨੇਡਾ ਨੇ ਕੀਤੀ ਜਵਾਬੀ ਕਾਰਵਾਈ। ਅਮਰੀਕਾ ਦੇ ਤੀਹ ਬਿਲੀਅਨ ਦੇ ਨਿਰਯਾਤ ਤੇ ਪੱਚੀ ਫੀਸਦ ਟੈਰਿਫ ਲਗਾਇਆ। ਜਸਟਿਨ ਟਰੂਡੋ ਨੇ ਸੰਬੋਧਨ ਪੱਤਰ ਵਿੱਚ ਦਿੱਤੀ ਜਾਣਕਾਰੀ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।